ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਾਕਾਲ ਬਾਬਾ ਸੁਖਦੇਵ ਸਿੰਘ ਹਰੀਆਂ। ਅੱਜ ਅਸੀਂ ਰਾਮਸਰ ਸਾਹਿਬ ਵਿਖੇ ਪਹੁੰਚੇ ਹਾਂ। ਦੋ ਧੰਨ ਗੁਰੂ ਗ੍ਰੰਥ ਸਾਹਿਬ ਜੋ ਨਗਰ ਮਰੜੀ ਖੁਰਦ ਤੋਂ ਲਿਆਂਦੇ ਗਏ ਨੇ, ਜਿੱਥੇ ਦਾਸ ਲਗਭਗ ਸੱਤ ਸਾਲ ਤੋਂ ਸੇਵਾ ਨਿਭਾ ਰਿਹਾ ਸੀ। ਜਦੋਂ ਦਾਸ ਉੱਥੇ ਸੇਵਾ ਵਾਸਤੇ ਨਿਯੁਕਤ ਹੋਇਆ ਸੀ, ਉਸ ਤੋਂ ਪਹਿਲਾਂ ਉੱਥੇ ਕੋਈ ਚੰਗਾ ਪ੍ਰਬੰਧ ਨਹੀਂ ਸੀ, ਕੋਈ ਚੰਗੀ ਸੇਵਾ ਸੰਭਾਲ ਨਹੀਂ ਸੀ। ਪਰ ਜਦੋਂ ਦਾਸ ਉੱਥੇ ਆ ਕਰਕੇ ਡਿਊਟੀ ਕਰਨ ਲੱਗਾ ਤੇ ਦਾਸ ਨੇ ਬਹੁਤ ਕੁਝ ਮਤਲਬ ਸੰਗਤਾਂ ਦੇ ਸਹਿਯੋਗ ਦੇ ਨਾਲ ਉੱਥੇ ਬਣਾਇਆ ਔਰ ਬਹੁਤ ਕੁਝ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਕੀਤਾ ਵੀ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ। ਪਰ ਹੁਣ ਲੰਮੇ ਸਮੇਂ ਤੋਂ ਦਾਸ ਦਾਸ ਦਾ ਨਗਰ ਹਰੀਆਂ ਹੈ, ਜੋ ਨਗਰੀ ਨਗਰ ਮਰੜੀ ਖੁਰਦ ਤੋਂ ਦਸ ਗਿਆਰਾਂ ਕਿਲੋਮੀਟਰ ਦੂਰੀ ਤੇ ਹੈ। ਔਰ ਨਿਰੰਤਰ ਦਾਸ ਹਰ ਰੋਜ਼ ਅੰਮ੍ਰਿਤ ਵੇਲੇ ਤਿੰਨ ਵਜੇ ਜਾ ਕੇ ਮਹਾਰਾਜ ਦਾ ਪ੍ਰਕਾਸ਼ ਕਰਦਾ ਸੀ ਔਰ ਸੰਧਿਆ ਵੇਲੇ ਵੀ ਇਸੇ ਤਰ੍ਹਾਂ ਜਾਂਦਾ ਸੀ। ਦੋ ਵਕਤ ਰੋਜ਼ਾਨਾ ਜਾਣਾ ਪੈਂਦਾ ਸੀ ਔਰ ਉੱਥੇ ਵੀ ਦਾਸ ਸਿਆਲ ਵਿੱਚ ਰਹਿੰਦਾ ਸੀ, ਪਹਿਰੇਦਾਰੀ ਵੀ ਕਰਦਾ ਸੀ ਦਾਸ ਦਾਸ ਨਾਲ ਦਾਸ ਰਾਤ ਨੂੰ ਉੱਥੇ ਵੀ ਰਹਿਣਾ ਕਿਸੇ ਵੇਲੇ। ਸੋ ਇਸ ਵਾਸਤੇ ਉੱਥੋਂ ਦੀਆਂ ਕੁਝ ਸੰਗਤਾਂ ਜਿਹੜੀਆਂ ਸਨ, ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਅਸੀਂ ਈਸਾਈ ਬਣ ਜਾਣਾ ਜਾਂ ਅਸੀਂ ਹੋਰ ਪਾਸੇ ਚਲੇ ਜਾਣਾ, ਤੇ ਫਿਰ ਅਸੀਂ ਉਹ ਸੇਵਾ ਸੰਭਾਲ ਕੀਤੀ ਤੇ ਚਲੋ ਉਹ ਇਹ ਸੋਚਿਆ ਕਿ ਇਹ ਲੋਕ ਜਿਹੜੇ ਨੇ ਇਹ ਗੁਰੂ ਘਰ ਨਾਲ ਜੁੜਨਗੇ। ਪਰ ਹੋਇਆ ਕੀ ਕਿ ਜੁੜਨ ਦੀ ਬਜਾਏ ਇਹਨਾਂ ਲੋਕਾਂ ਨੇ ਉੱਥੋਂ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ, ਬਾਈ ਮੈਂਬਰੀ ਕਮੇਟੀ ਬਣੀ ਹੈ, ਜਿਹਦੇ ਵਿੱਚ ਸੁਖਵਿੰਦਰ ਸਿੰਘ ਬਿੱਟੂ ਪ੍ਰਧਾਨ, ਬਲਦੇਵ ਸਿੰਘ ਦੇਬਾ ਬਾਬਾ ਜਿਹੜਾ ਹੈ ਉਹ ਵਾਈਸ ਪ੍ਰਧਾਨ ਔਰ ਗੁਰਮੀਤ ਸਿੰਘ ਕਮਿਸ਼ਨਰ ਧਰੋਂ ਸ਼੍ਰੋਮਣੀ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਦਾ ਉਹ ਕਮਿਸ਼ਨਰ ਹੈ ਗੁਰਮੀਤ ਸਿੰਘ। ਇਹ ਬੰਦੇ ਜਿਹੜੇ ਪ੍ਰਬੰਧਕ ਸਨ ਉੱਥੋਂ ਦੇ, ਇਹਨਾਂ ਨੇ ਗੁਰੂ ਘਰ ਵਿੱਚ ਸੰਗਤ ਆਉਣ ਤੋਂ ਰੋਕ ਦਿੱਤੀ ਵੀ ਕੋਈ ਗੁਰੂ ਘਰ ਨਹੀਂ ਜਾਵੇਗਾ ਔਰ ਨਾ ਹੀ ਬਾਬੇ ਨੂੰ ਕੋਈ ਬੁਲਾਵੇ, ਨਾ ਹੀ ਗੁਰੂ ਘਰ ਕੋਈ ਸੇਵਾ ਦੇਵੇ। ਜਿੱਥੇ ਗੁਰੂ ਘਰ ਆਉਣ ਤੋਂ ਸੇਵਾ ਬੰਦ ਹੋ ਗਈ, ਦਾਸ ਦੀ ਦਾਸ ਸੱਤ ਸਾਲ ਲਾ ਕੇ ਉੱਥੇ ਆਇਆ ਔਰ ਸੱਤਾਂ ਸਾਲਾਂ ਵਿੱਚ ਇੱਕ ਵਾਰ ਵੀ ਤਨਖਾਹ ਮੈਨੂੰ ਇਹਨਾਂ ਨੇ ਦਿੱਤੀ, ਪੰਜ ਹਜ਼ਾਰ ਰੁਪਇਆ ਕੀਤਾ ਸੀ ਉਹਨਾਂ ਨੇ, ਪੰਜ ਹਜ਼ਾਰ ਤਨਖਾਹ ਕੀਤੀ ਸੀ, ਉਹ ਵੀ ਇਹਨਾਂ ਨੇ ਦਿੱਤੀ ਅਜੇ ਤੱਕ। ਇਸ ਵਾਸਤੇ ਅੱਜ ਅਸੀਂ ਉੱਥੋਂ ਗੁਰੂ ਗ੍ਰੰਥ ਸਾਹਿਬ ਜਿਹੜੇ ਲੈ ਆਏ ਹਾਂ ਔਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪਾਤਸ਼ਾਹ ਅਸੀਂ ਸ਼੍ਰੀ ਰਾਮਸਰ ਸਾਹਿਬ ਵਿਖੇ ਸੁਭਾਇਮਾਨ ਕਰ ਦੇਣੇ ਆ। ਸੋ ਇਹੋ ਬੇਨਤੀ ਕਰਨੀ ਸੀ ਕਿ ਜਦੋਂ ਇਹੋ ਜਿਹੇ ਪ੍ਰਬੰਧਕ ਹੋਣ, ਸੰਗਤਾਂ ਉਹਨਾਂ ਦੇ ਮਗਰ ਲੱਗ ਜਾਣ, ਗੁਰੂ ਘਰ ਨਾ ਵੜਨ, ਤੇ ਫਿਰ ਇੰਝ ਹੀ ਹੁੰਦਾ ਹੈ ਕਿ ਉੱਥੇ ਗੁਰੂ ਸਾਹਿਬ ਨਹੀਂ ਰਹਿਣੇ ਚਾਹੀਦੇ, ਕਿ ਉੱਥੇ ਕੋਈ ਚਾਰਦਾਰੀ ਵੀ ਕੋਈ ਨਹੀਂ ਹੈ, ਕੋਈ ਚੰਗਾ ਪ੍ਰਬੰਧ ਨਹੀਂ ਸੀ। ਪਰ ਫਿਰ ਵੀ ਦਾਸ ਨੇ ਸੱਤ ਸਾਲ ਉੱਥੇ ਡਿਊਟੀ ਨਿਰੰਤਰ ਕੀਤੀ ਔਰ ਦਿਨ ਰਾਤ ਕੀਤੀ। ਇਸ ਵਾਸਤੇ ਬੇਨਤੀ ਹੈ ਕਿ ਜਿੰਨੇ ਜੋਗੇ ਅਸੀਂ ਸਾਂ ਅਸੀਂ ਸੇਵਾ ਨਿਭਾਈ ਹੈ। ਹੁਣ ਅੱਗੇ ਇਹ ਰਿਪੋਰਟ ਜਿਹੜੀ ਹੈ ਇੱਥੇ ਸੁਭਾਇਮਾਨ ਕਰਕੇ ਮਹਾਰਾਜ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਵੇਗੀ ਔਰ ਸ੍ਰੀ ਅਕਾਲ ਤਖਤ ਸਾਹਿਬ ਕੀ ਫੈਸਲਾ ਲੈਂਦਾ ਹੈ, ਉਸ ਫੈਸਲੇ ਦੇ ਨਾਲ ਸਾਨੂੰ ਸਹਿਮਤ ਹੋਣਾ ਪਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।